ਰੱਬ ਦੀ ਰਜ਼ਾ 'ਚ ਰਹਿਣਾ ਚਾਹੀਦਾ ਆਦਮੀ ਨੂੰ।
ਲਓ ਜੀ, ਲਓ ਜੀ, ਪੰਜਾਬੀ ਵਿਰਸੇ ਤੇ ਕੰਮ ਕਰਦੇ ਕਰਦੇ ਅਸੀਂ ਪਿੰਡ ਟੰਗਰਾਲੀ 'ਚ ਪਹੁੰਚੇ ਹਾਂ ਜੀ। ਸ਼ਾਮ ਹੋ ਚੁੱਕੀ ਹੈ। ਖੇਤਾਂ 'ਚ ਅਸੀਂ ਹੈਪੀ ਜੀ ਦੇ ਨਾਲ ਗੱਲਾਂ ਬਾਤਾਂ ਕਰ ਰਹੇ ਹਾਂ ਜੀ। ਬਹੁਤ ਜ਼ਬਰਦਸਤ ਗੱਲਾਂ ਬਾਤਾਂ ਹੋ ਰਹੀਆਂ ਨੇ ਜੀ। ਕਮੈਂਟ ਜ਼ਰੂਰ ਕਰਿਆ ਕਰੋ ਜੀ। ਪਹਿਲੇ ਵੀਡੀਓਜ਼ ਵੀ ਇਹਨਾਂ ਦੇ ਬਹੁਤ ਵਾਇਰਲ ਹੋਏ ਨੇ। ਸੱਚੇ ਪੱਕੇ ਇਨਸਾਨ ਜਿੱਥੇ ਵੀ ਸਾਨੂੰ ਮਿਲਦੇ ਨੇ, ਅਸੀਂ ਉੱਥੇ ਪਹੁੰਚ ਜਾਂਦੇ ਹਾਂ ਜੀ। ਪੰਜਾਬ ਦੇ ਵਿੱਚ ਦੇਖੋ, ਐਸੀ ਗੱਲ ਨਹੀਂ ਹੈ ਕਿ ਕਹਿੰਦੇ ਨੇ ਜੀ ਕਿਸਾਨੀ ਖਰਾਬ ਹੋ ਰਹੀ ਹੈ, ਕਹਿੰਦੇ ਨੇ ਜੀ ਸਾਡੀਆਂ ਫਸਲ ਚੱਕਰ ਖਰਾਬ ਹੋ ਰਿਹਾ, ਖਾਣ ਪੀਣ ਖਰਾਬ ਹੋ ਰਿਹਾ, ਨੌਜਵਾਨ ਵਿਦੇਸ਼ਾਂ 'ਚ ਜਾ ਰਹੇ ਹੈ ਜੀ, ਬੁਰਾ ਹਾਲ ਹੋ ਗਿਆ ਜੀ, ਐਦਾਂ ਹੀ ਕਿਹਾ ਜਾਂਦਾ ਪੰਜਾਬ ਬਾਰੇ। ਪਰ ਐਸੀ ਕੋਈ ਗੱਲ ਨਹੀਂ ਹੈ। ਪੰਜਾਬ ਦੇ ਵਿੱਚ ਅਜਿਹੀਆਂ ਸ਼ਖਸੀਅਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਮੌਜੂਦ ਨੇ, ਜਿਨ੍ਹਾਂ ਕਰਕੇ ਕਹਿੰਦੇ ਕਿ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ ਜੀ, ਗੁਰਾਂ ਦੀ ਬਖਸ਼ਿਸ਼ ਹੈ ਪੰਜਾਬ ਦੇ ਉੱਤੇ ਜੀ।
ਹਾਂਜੀ, ਇਹਨਾਂ ਦੀ ਕਿਰਪਾ ਜੀ, ਉਹਨੇ ਜੰਗਾਂ ਕਰੀਆਂ ਆਪਣੇ ਇਲਾਕੇ 'ਚ, ਬਾਈ ਧਾੜ ਦੇ ਰਾਜਿਆਂ ਗੈਲ ਬਹੁਤ ਕੁਰਬਾਨੀ ਦਿੱਤੀ ਸਿੱਖਾਂ ਨੇ।
ਕੀ ਕਹਿੰਦੇ ਜੀ? ਹੂੰ ਜੀ, ਗੁਰੂ ਗੋਬਿੰਦ ਸਿੰਘ ਜੀ ਨੇ।
ਹਾਂਜੀ, ਬੱਚੇ ਛੋਟੇ ਛੋਟੇ ਬੀਬੀਆਂ ਨੇ ਬਹੁਤ ਵਾਰੇ ਆ।
ਹੂੰ ਹੂੰ ਪੜ੍ਹਦੇ ਰਹਿੰਦੇ ਆ ਕੁਝ ਕਿਤਾਬਾਂ ਕਤੂਬਾਂ ਵੀ?
ਬਸ ਇੱਕਣਾ ਹੀ ਕੁਦਰਤੀ ਵਿਆਖਿਆ ਹੋ ਜਾਂਦੀ ਜੀ ਰੱਬ ਕਿੰਨੀ।
ਅੱਛਾ, ਕੁਦਰਤੀ ਵਿਆਖਿਆ ਹੋ ਜਾਂਦੀ, ਧਿਆਨ ਲੱਗਿਆ ਰਹਿੰਦਾ।
ਹਾਂਜੀ, ਕੁਛ ਪੁੱਛ ਲਓ ਮੈਨੂੰ, ਸੌ ਸਾਲ ਦੀ ਗੱਲ ਵੀ ਦੱਸ ਦੂੰਗਾ ਤੁਹਾਨੂੰ।
ਅੱਛਾ, ਹੂੰ ਸੌ ਸਾਲ ਪਹਿਲਾਂ ਜੇ ਆਪਾਂ ਲਾਈਏ ਮੋਰਿੰਡੇ ਤੇ ਲੈ ਕੇ ਕੁਰਾਲੀ ਤੱਕ ਜੀ, ਜਾਂ ਉੱਧਰ ਫਤਿਹਗੜ੍ਹ ਸਾਹਿਬ ਤੱਕ ਜਾਈਏ, ਤਾਂ ਕਿੱਦਾਂ ਦੇ ਲੋਕ ਹੁੰਦੇ ਹੋਣਗੇ, ਕਿੱਦਾਂ ਦੇ ਖੇਤ ਹੁੰਦੇ ਹੋਣਗੇ, ਕਿੱਦਾਂ ਦੇ ਖਲਿਆਣ ਹੁੰਦੇ ਹੋਣਗੇ ਜੀ?
ਹਾਂਜੀ ਹਾਂਜੀ ਹਾਂਜੀ। ਇੱਕ ਤਾਂ ਕੱਚੇ ਰਾਹ ਤੇ ਜੀ, ਰਾਹ ਕੱਚੇ ਤੇ ਬੂਝ ਤੇ ਆਲੇ ਦੁਆਲੇ ਅੰਬ ਬਹੁਤ ਹੁੰਦੇ ਤੇ ਕਿੱਕਰਾਂ,
ਹੂੰ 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 ਇੱਧਰ ਨੂੰ ਕਰ ਲਓ ਕੈਮਰਾ ਜੇ ਦਿਖਾਈ ਨਹੀਂ ਦੇ ਰਿਹਾ ਹੁਣ। ਠੀਕ ਹੈ ਜੀ।
ਅੰਬਾਂ ਦੇ ਬਾਗ, ਕਿੱਕਰਾਂ ਹੁੰਦੀਆਂ ਤੇ ਜੀ।
ਅੱਛਾ, ਅੰਬਾਂ ਦੇ ਬਾਗ, ਕਿੱਕਰਾਂ ਹੁੰਦੀਆਂ ਸੀ।
ਹਾਂਜੀ ਹਾਂਜੀ, ਕੱਚੇ ਰਾਹ ਹੁੰਦੇ ਤੇ ਜੀ, ਮਤਲਬ ਕੱਚੇ ਮਕਾਨ ਹੁੰਦੇ ਤੇ।
ਹੂੰ ਅੱਛਾ, ਤੁਸੀਂ ਆਪ ਤਾਂ ਦੇਖੇ ਨਹੀਂ ਖੁਦ, ਇਹ ਤੁਹਾਨੂੰ ਕਿਸ ਤਰ੍ਹਾਂ ਯਾਦ ਆਉਂਦਾ ਹੈ, ਸੋਚ ਬਜ਼ੁਰਗਾਂ ਨਾਲ ਗੱਲ ਕਰਕੇ ਕਿਸ ਤਰ੍ਹਾਂ?
ਮੈਂ ਆਪਣੇ ਨਾਨੇ ਦੀਆਂ ਗੱਲਾਂ ਬਹੁਤ ਸੁਣੀਆਂ ਜੀ, ਜਾਂ ਹੱਲੇ ਪਏ ਆ ਉਹ ਬਾਈ ਸਾਲ ਦਾ ਤਾ ਜੀ, ਬੌਲਦ ਬਹੁਤ ਰੱਖੇ ਕਰਦਾ ਤਾ ਉਹ, ਉਹ ਗੱਲਾਂ ਸੁਣਾਇਆ ਕਰਦਾ ਤਾ ਫਿਰ ਮੈਨੂੰ ਵੀ ਇੱਕਣਾ ਹੋਇਆ ਉਰੇ, ਆਹ ਹੋਇਆ।
ਅੱਛਾ ਅੱਛਾ, ਹੂੰ ਅੱਛਾ, ਅੰਬ ਬਹੁਤ ਹੋਇਆ ਕਰਦੇ ਸੀ ਇਸ ਇਲਾਕੇ 'ਚ।
ਹਾਂਜੀ ਹਾਂਜੀ
ਮੋਰਿੰਡੇ ਨੂੰ ਬਾਗਾਂ ਵਾਲਾ ਤਾਂ ਹੀ ਕਹਿੰਦੇ ਸੀਗੇ।
ਹਾਂਜੀ, ਬਾਗ ਤੇ ਉਰੇ
ਹੂੰ ਅੰਬਾਲੇ ਨੂੰ ਵੀ ਕਹਿੰਦੇ ਅੰਬਾਂ ਵਾਲਾ ਕਹਿੰਦੇ ਸੀਗੇ ਜੀ।
ਅੰਬਾਲੇ ਨੂੰ ਉਰੀ ਤੇ ਮਾਲ ਜਾਂਦਾ ਤਾ, ਜਿਹੜੇ ਲੋਕ ਕਿਰਾਇਆ ਕਰਦੇ ਨਾ ਗੱਡਿਆਂ ਗੈਲ, ਅੰਬਾਂ ਦਾ ਗੇੜਾ ਲਾਇਆ ਆਉਂਦੇ ਤੇ ਦੋ ਢਾਈ ਰੁਪਈਏ ਨੂੰ ਗੇੜਾ ਲਾਇਆ ਆਉਂਦੇ ਤੇ।
ਹੂੰ ਹੂੰ ਦੋ ਢਾਈ ਰੁਪਏ ਨੂੰ ਗੇੜਾ ਲਾਇਆ ਨੇ।
ਹਾਂਜੀ, ਉਹ ਦੋ ਢਾਈ ਰੁਪ ਰੁਪਈਏ ਹੁਣ ਦੇ ਪੰਜਾਹ ਹਜ਼ਾਰ ਵਰਗੇ ਤੇ।
ਹੂੰ ਵਾਹ ਜੀ ਵਾਹ, ਉਹ ਦੋ ਢਾਈ ਰੁਪਈਏ ਪੰਜਾਹ ਹਜ਼ਾਰ ਵਰਗੇ ਸੀਗੇ।
ਹਾਂਜੀ,
ਹੈਪੀ ਜੀ, ਇੱਕ ਬਹੁਤ ਹੁਣ ਦੇਖੋ ਸੋਨੇ ਦੀ ਗੱਲ ਚੱਲ ਰਹੀ ਹੈ, ਕਹਿੰਦੇ ਸੋਨਾ ਵੀਹ ਰੁਪਏ ਤੋਲੇ ਹੋਇਆ ਕਰਦਾ ਸੀਗਾ ਉੱਨੀ ਸੌ ਸੱਠ ਪੈਂਹਠ ਦੇ ਵਿੱਚ ਜੀ, ਹੁਣ ਇਹ ਇੱਕ ਲੱਖ ਬੱਤੀ ਹਜ਼ਾਰ ਨੂੰ ਚੱਲ ਗਿਆ ਜੀ। ਫੇਰ ਵੀ ਲੋਕੀ ਖਰੀਦੀ ਜਾਂਦੇ, ਇਕੱਠਾ ਕਰੀ ਜਾਂਦੇ, ਕਿਆ ਕਹਿੰਦੇ ਤੁਸੀਂ ਇਹ?
ਸੋਨਾ ਇਕੱਠਾ ਕਰਕੇ ਆਪਾਂ ਨੇ ਕਰਨਾ ਕਿਆ ਹੈ, ਇਹਦਾ ਮੋਹ ਮਮਤਾ ਸੋਨੇ ਕਾ ਚਾਹੀਦੀ ਨਹੀਂ।
ਹੂੰ
ਸੋਨਾ ਕਿਹੜੇ ਕੋਈ ਖਾਣੇ ਦੀ ਚੀਜ਼ ਆ।
ਪਰ ਰੇਟ ਵਧੀ ਜਾਂਦਾ ਇਹਦਾ, ਪਤਾ ਨਹੀਂ ਕਿਆ ਹੋਇਆ ਵਾ।
ਔਖੇ ਟਾਈਮ ਸੋਨਾ ਕਿਆ ਕੰਮ ਆ ਜਾਊਗਾ, ਬਸ ਤੂੰ ਵੇਚ ਕੇ ਪੈਸੇ ਲੈ ਸਕਦਾ ਉਹਦੇ, ਹੋਰ ਤਾਂ ਕੋਈ ਉਹ ਨਹੀਂ ਉਹਦਾ ਨਿੱਘ ਕੋਈ ਨਹੀਂ ਉਹਦਾ। ਜੇ ਮੈਂਸ ਹੋਊਗੀ ਸਾਲੀ ਦਸ ਕਿੱਲੋ ਦੁੱਧ ਤਾਂ ਦਊਗੀ।
ਠੀਕ ਹੈ।
ਹੈਂ, ਬੱਤੀ ਪਦਾਰਥ ਬਣੂਗੇ ਉਹਦੇ, ਕਿੰਨੇ ਲੋਕ ਪੀਊਂਗੇ, ਫਿਰ ਵੇਚ ਵੀ ਲੈ ਵਿੱਚ ਤੇ ਦੁੱਧ।
ਹੂੰ ਹੂੰ
ਇਹਦਾ ਸੋਨੇ ਦਾ ਮੈਨੂੰ ਫਾਇਦਾ ਤਾਂ ਕੋਈ ਨਹੀਂ ਲੱਗਦਾ।
ਪਿਆ ਲੋਕਰਾਂ 'ਚ ਪਿਆ ਬਸ,
ਬਾਈ ਨੇ ਘਾਟੇ ਜਾਣਾ, ਦਬੂਗਾ ਇਹ।
ਦਬੂਗਾ, ਵਾਪਸ ਆਊਗਾ ਇਹ ਰੇਟ।
ਹਾਂ, ਜਮਾਂ ਹੀ ਖਤਮ ਹੋ ਜਾਣਾ, ਲੈਣਾ ਹੀ ਨਹੀਂ ਕਿਸੇ ਨੇ ਪੰਜ ਸੱਤ ਸਾਲ 'ਚ।
ਅੱਛਾ, ਚਲ ਕਮਾਲ ਦੀ ਗੱਲ ਹੈ ਇਹ।
ਡਾਊ ਡਾਊਨ, ਹਾਂਜੀ, ਡਾਊਨ ਹੋਊਗਾ ਇਹ ਬਹੁਤ।
ਤੁਸੀਂ ਭਵਿੱਖਬਾਣੀ ਕਰਤੀ ਵੀ ਸੋਨਾ ਲੈਣਾ ਹੀ ਨਹੀਂ ਕਿਸੇ ਨੇ। ਅੱਛਾ, ਆ ਜਿਹੜਾ ਇੱਕ ਬੱਤੀ ਤੱਕ ਪਹੁੰਚਿਆ ਇਹ ਡਾਊਨ ਹੋਊਗਾ।
ਹਾਂਜੀ ਹਾਂ, ਇਹ ਤਾਂ ਜਮਾਂ ਹੀ ਹੇਠ ਆ ਜਾਣਾ।
ਜੇ ਤੁਹਾਡੀ ਗੱਲ ਸੱਚੀ ਹੋ ਗਈ ਨਾ ਜੀ, ਵੀਡੀਓ ਫੇਰ ਬਣਾਉਣਾ ਸੀ ਤੁਹਾਡਾ ਫਿਰ।
ਬਾ ਆਈ ਲੈ।
ਆਈ ਲੈ ਜੀ।
ਹਾਂ, ਤਿਆਰੀ ਹੋਵੇ ਇਹਦੀ।
ਅੱਛਾ ਦੱਸਿਓ ਜੀ, ਕਰਿਓ ਕਮੈਂਟ ਕਿ ਸੋਨੇ ਦੇ ਰੇਟ ਕਿਉਂ ਵੱਧ ਰਹੇ, ਕਾਰਨ ਕੀ ਹੈ ਜੀ? ਹੈਪੀ ਜੀ ਕਹਿੰਦੇ ਜੀ ਇਹ ਸੋਨਾ ਡਾਊਨ ਆਊਗਾ ਹੀ ਆਊਗਾ।
ਹਾਂਜੀ,
ਇਹਦਾ ਮਤਲਬ ਜਿਹੜੇ ਖਰੀਦ ਰਹੇ ਆ ਭੱਜ ਦੌੜ 'ਚ ਪਏ ਹੋਏ ਆ ਵੀ ਖਰੀਦ ਲਈ।
ਪਏ ਪਏ ਲਈ ਜਾਣ ਬਾ, ਇੱਕ ਵਾਰ ਡਾਊਨ ਇੰਨਾ ਹੋਣਾ ਫਿਰ ਪਛਤਾਉਂਗੇ ਉਹ।
ਅੱਛਾ, ਆ ਆ ਤਾਂ ਜ਼ਬਰਦਸਤ ਮੂਧੇ ਹੋ ਕੇ ਗਿਰੂਗੇ ਫਿਰ ਹੈ।
ਹਾਂ, ਜਮਾਂ ਹੀ ਹੇਠਾਂ ਆ ਜਾਣਾ ਕੰਮ।
ਹੂੰ
ਜਿਹੜੀ ਚੀਜ਼ ਬ- ਉਹ ਹੋ ਜਾਵੇ ਨਾ ਮਹਿੰਗੀ, ਉਹ ਗਿਰੇ ਜਾਂਦੀ ਹੁੰਦੀ ਫਿਰ।
ਹੂੰ ਗਿਰੇ ਜਾਂਦੀ ਹੁੰਦੀ ਆ।
ਹਾਂਜੀ
ਅਜੇ ਉਹ ਪਹੁੰਚਦੇ ਬਾਹਰ ਹੋ ਜਾਣਾ, ਗਿਰ ਜਾਣਾ ਉਹਨੇ।
ਹਾਂਜੀ ਹਾਂ, ਤਿਆਰੀ ਹੋਵੇ ਇਹਦੀ ਵੀ।
ਹੂੰ ਤਿਆਰੀ ਹੋਇਆ ਇਹਨਾਂ ਦੀ।
ਹਾਂਜੀ,
ਤੁਹਾਡੀ ਕੱਲੀ ਕੱਲੀ ਗੱਲ 'ਚ ਦਮ ਹੈ ਜੀ, ਬਹੁਤ ਜ਼ਬਰਦਸਤ। ਮੈਨੂੰ ਮੈਨੂੰ ਮੈਂ ਮੰਨਦਾ ਇਹ ਗੱਲ, ਐਗਰੀ ਕਰਦਾ ਤੁਹਾਡੇ ਨਾਲ, ਸਹਿਮਤੀ ਕਰਦਾ ਵੀ ਇਹ ਹੋਊਗਾ।
ਚਲੋ ਮਹਾਰਾਜ ਇਹ ਕਰਾਉਂਦਾ ਜੀ, ਮੈਂ ਤਾਂ ਕੌਣ ਆ, ਮੈਂ ਤਾਂ ਤੁਹਾਡੇ ਵਰਗਾ ਹੀ ਹਾਂ।
<laughs> ਨਹੀਂ ਨਹੀਂ, ਪਰ ਗੱਲ ਤੁਸੀਂ ਪੱਕੀ ਸੱਚੀ ਕਹਿੰਦੇ ਆ ਜੀ।
ਤੁਹਾਡੇ ਨਾਲੋਂ ਵੀ ਤੁਸੀਂ ਤਾਂ ਫਿਰ ਵੀ ਮਾਸਟਰ ਆ, ਅਸੀਂ ਤਾਂ ਕੱਖ ਵੱਢਣੇ ਆ ਬੰਦੇ।
ਨਹੀਂ, ਉਹ ਗੱਲ ਨਹੀਂ ਹੈ ਜੀ।
ਅੱਛਾ ਜੀ।
ਕਿਤਾਬਾਂ ਹੋਰ ਚੀਜ਼ ਹੈ, ਪ੍ਰੈਕਟੀਕਲ ਲਾਈਫ ਹੋਰ ਚੀਜ਼ ਹੈ, ਹਨਾ, ਜਿਹੜੀ ਤੁਸੀਂ ਪ੍ਰੈਕਟਿ
ਬਸ ਸੁ- ਸੁਰ ਹੋ ਜਾਂਦਾ ਬੰਦੇ ਨੂੰ, ਕੋਈ ਵੀ ਚੀਜ਼ ਹੈ ਜੇ ਵਿਗੜਦੀ ਮੂਹਰੇ ਪਤਾ ਤਾਂ ਲੱਗ ਜਾਂਦਾ।
ਹੂੰ ਅੱਛਾ, ਆ ਜਿਹੜੇ ਖੇਤ ਖੂਤ ਆ ਹੁਣ ਫਲੈਟ ਬਣ ਰਹੇ, ਕੋਠੀਆਂ ਬਣ ਰਹੀਆਂ, ਮੋਹਾਲੀ ਜ਼ਿਲ੍ਹਾ ਜੀ ਸਾਰਾ, ਕਿਆ ਕਹਿੰਦੇ ਇਹਨਾਂ ਦੇ ਬਾਰੇ, ਕਿਆ ਹੋ ਰਿਹਾ ਹੈ?
ਇਹ ਥੋੜ੍ਹਾ ਚਿਰ ਹੀ ਆ, ਪੰਜ ਚਾਰ ਸਾਲ ਇਹ ਹੋਰ ਆ, ਇਹ ਫਲੈਟਾਂ ਦੀ ਖਤਮ ਹੀ ਹੋਣਾ ਇਹਨਾਂ ਨੇ ਵੀ।
ਹੂੰ ਅੱਛਾ।
ਹਾਂ, ਇਹਨਾਂ 'ਚ ਰਹਿਣਾ ਜਿਹੜੇ ਫਿਰ ਭੁੱਖੇ ਮਰੂੰਗੇ ਲੋਕ ਉਹ, ਜਾਂ ਖਾਣਾ ਪੀਣਾ ਨਹੀਂ ਉਹਨਾਂ ਨੂੰ ਸਹੀ ਮਿਲਣਾ, ਤੰਗ ਹੋਊਗੇ ਉਹ ਬਹੁਤ।
ਹੂੰ ਹਾਂ। ਹੂੰ
ਜਿਹੜਾ ਪਿੰਡਾਂ ਦਾ ਕਲਚਰ ਤਾਂ ਸ਼ਹਿਰਾਂ ਦਾ ਉਹ ਲੱਗੇ ਤਾਂ ਪਹਿਲਾਂ, ਹੁਣ ਇਹ ਮਿਕਸ ਜਿਹਾ ਜਿਹੜਾ ਹੋ ਗਿਆ, ਇਹ ਔਖੇ ਹੋ ਰਹੋਗੇ ਲੋਕ, ਖਰਚੇ ਨਹੀਂ ਪੂਰੇ ਹੋਣੇ ਇਹਨਾਂ ਦੇ।
ਹੂੰ ਹੂੰ
ਜਿਹੜੇ ਬਾਹਰ ਜਾਂਦੇ ਆ, ਬਾਹਰ ਤੇ ਵੀ ਮੁੜਨਾ ਪੈਣਾ ਉਹਨਾਂ ਨੂੰ ਭਈਆਂ ਬਣ।
ਅੱਛਾ, ਇਹ ਤਾਂ ਗੱਲ ਤਾਂ ਤੁਹਾਡੀ ਸੱਚੀ ਹੋ ਰਹੀ ਹੈ।
ਹਾਂ, ਉੱਥੇ ਜਿਹੜੀ ਕਰੰਸੀ ਆ ਇਹ ਇੱਕੋ ਹੋ ਜਾਣੀ ਪੰਜਾਬ ਦੀ, ਸਭ ਸਭ ਕਰੰਸੀ ਇੱਕ ਹੋ ਗਈ, ਇਹਨਾਂ ਨੇ ਭੱਜਣਾ ਉੱਥੇ ਤੇ ਬਾਹਰ ਤੇ।
ਹੂੰ
ਜਿਹੜੇ ਨਿਆਣੇ ਜਾਈ ਜਾਂਦੇ ਆ, ਵਿੱਚੇ ਟੱਬਰ ਜਾਈ ਜਾਂਦੇ ਆ, ਇਹ ਫਿਰ ਨੱਠੂਗੇ ਉਰੇ ਨੂੰ ਪੰਜਾਬ ਨੂੰ।
ਹੂੰ ਹੂੰ
ਪੰਜਾਬ, ਹਾਂਜੀ, ਪੰਜਾਬ ਤਾਂ ਇੱਕ ਸੋਨੇ ਦੀ ਚਿੜੀ ਆ, ਉਰੇ ਤੇ ਤਾਂ ਕੁੱਤਾ ਨਹੀਂ ਜਾਂਦਾ ਜੇ ਆ ਜਾਵੇ।
ਵਾਪਸ ਆਉਂਗੇ। ਠੀਕ ਹੈ।
ਹੂੰ।
ਹੂੰ
ਸਾਨੂੰ ਬਥੇਰਾ ਜ਼ੋਰ ਲਾਇਆ ਬਾਹਰ ਦਾ, ਪਰ ਨਹੀਂ ਅਸੀਂ ਗਏ ਨਹੀਂ।
ਹੂੰ
ਰਿਸ਼ਤੇਦਾਰ ਵੀ ਬਹੁਤ ਗਏ, ਮੈਂ ਕਿਆ ਕਰਨਾ, ਪੂਰੀ ਠੀਕ ਆ ਆਪਣੇ ਜਿਹਾ ਜਿਹਾ ਹੈ।
ਹੂੰ ਗੱਲ ਤਾਂ ਤੁਹਾਡੀ ਠੀਕ ਹੈ ਵੀ ਆ ਹੁਣ ਕਹਿੰਦੇ ਪ੍ਰਵਾਸੀ ਬਨਾਮ ਪੰਜਾਬੀ, ਤਾਂ ਹੁਣ ਪ੍ਰਵਾਸੀ ਸਾਂਭ ਰਹੇ ਹੈ ਪੰਜਾਬ ਨੂੰ।
ਹਾਂਜੀ ਹਾਂਜੀ।
ਹਾਂਜੀ, ਉਹ ਗੜਬੜ ਤਾਂ ਹੋ ਰਹੀ ਹੈ ਸਾਰੀ।
ਉਹ ਆਪਣੇ ਤਾਂ ਇੱਕ ਇੱਕ ਨਿਆਣਾ ਹੈ, ਉਹੀ ਬਾਹਰ ਚਲੇ ਜਾਂਦਾ ਹੈ।
ਹੂੰ
ਇਹਨਾਂ ਦੇ ਛੇ ਛੇ ਨਿਆਣੇ ਉਰੇ ਭਈਆਂ ਦੇ, ਇਹ ਬਾਹਰ ਵੀ ਨਹੀਂ ਜਾਂਦੇ।
ਹੂੰ
ਇਹਨਾਂ ਨੇ ਫਿਰ ਕਬਜ਼ਾ ਹੀ ਕਰਨਾ ਉਰੇ, ਆਪਣੀ ਫੌਜ ਹੀ ਨਹੀਂ ਰਹਿਣੀ।
ਹੂੰ
ਆਪਾਂ ਲੜੂਗੇ ਕਿ ਬੁੜੇ ਆ ਉਰੇ, ਸਿਆਣੇ ਆਦਮੀ ਰਹਿ ਗਏ ਘਰਾਂ 'ਚ।
ਹੂੰ ਹੂੰ। ਨਹੀਂ, ਗੱਲ ਤਾਂ ਅਸੀਂ ਪਿੰਡਾਂ 'ਚ ਵੀਡੀਓ ਬਣਾਉਂਦੇ ਹਾਂ ਜੀ, ਸਾਨੂੰ ਬਜ਼ੁਰਗ ਹੀ ਮਿਲਦੇ ਜ਼ਿਆਦਾ।
ਹਾਂਜੀ, ਬਜ਼ੁਰਗ ਹੀ ਰਹਿ ਗਏ ਜੀ ਉਰੇ ਤਾਂ ਬਹੁਤ।
ਹਾਂ, ਬਜ਼ੁਰਗ ਜ਼ਿਆਦਾ ਮਿਲਦੇ, ਨੌਜਵਾਨ ਘੱਟ ਮਿਲਦੇ ਆ। ਔਰ ਜੇ ਨੌਜਵਾਨ ਮਿਲਦੇ ਆ ਤਾਂ ਦੇਖੋ ਹੁਣ ਤੁਹਾਡੀ ਇਕਤਾਲੀ ਸਾਲ ਦੀ ਉਮਰ ਹੈ, ਜਵਾਨ ਹੈ ਤੁਸੀਂ, ਸੋਝੀ ਵਾਲੇ ਨਹੀਂ ਮਿਲਦੇ।
ਹਾਂਜੀ,
ਉਹ ਉਹ ਬਸ ਚੱਕਵੀਂ ਗੱਲ ਕਰਦੇ ਆ, ਚੱਕਵੇਂ ਗੀਤ ਸੁਣਦੇ ਆ, ਚੱਕਵੀਂ ਗੱਲ।
ਉਹਨਾਂ ਨੂੰ ਪਤਾ ਹੀ ਨਹੀਂ, ਉਹ ਸਿਆਣਿਆਂ ਦੀਆਂ ਗੱਲਾਂ ਨਹੀਂ ਉਹਨਾਂ ਨੇ ਸੁਣੀਆਂ। ਬਹੁਤ ਬਹੁਤ ਕੁਝ ਦੇਖਿਆ ਵਾ ਮੈਂ ਤਾਂ, ਮੈਂ ਬਹੁਤ ਬੰਦਿਆਂ ਨਾਲ ਰਿਹਾ ਵਾ, ਚੰਗੇ ਚੰਗਿਆਂ ਗੱਲ ਵੀ, ਮਾੜਿਆਂ ਗੱਲ ਵੀ, ਦੂਰ ਦੂਰ ਥਾਈਂ ਘੁੰਮਿਆ ਵਾ ਮੈਂ।
ਹੂੰ ਹੂੰ। ਚਲੋ ਫਿਰ ਚੱਲੀਏ ਆਪਾਂ ਪਿੰਡ ਨੂੰ।
ਹਾਂਜੀ ਚਲੋ
ਹਾਂਜੀ, ਤੁਹਾਡਾ ਕੰਡੇ ਦਾ ਵੀ ਟਾਈਮ ਹੈ।
ਬਸ ਕੋਈ ਨਾ ਜੀ, ਚੱਲਦੇ ਹਾਂ ਫਿਰ।
ਹਾਂ, ਜੋੜ ਲੈ ਨੂੰ, ਜੋੜ ਲਓ, ਚਲਾ ਲਓ ਜੀ ਫਿਰ।
ਦੇਖ ਕੇ ਮਾੜਾ ਜਿਹਾ ਜਾਇਓ, ਊਂ ਤਾਂ ਰਾਹ।
ਇੱਧਰ ਨੂੰ ਜਾਣਾ ਹੁਣ, ਇੱਧਰ ਨੂੰ ਜਾਣਾ ਨਾ, ਚਾਹ ਪੀ ਕੇ ਜਾਵਾਂਗੇ, ਕੋਈ ਐਸੀ ਗੱਲ ਨਹੀਂ ਹੈ।
ਹਾਂ, ਉਰੀ ਨੂੰ ਆਉਂਗਾ ਮੈਂ। ਚਾਹ ਪਾਣੀ ਪਿਲਾਉਣਾ ਤੁਹਾਨੂੰ, ਦੁੱਧ ਕਰਦਾ ਗਰਮ, ਮੱਝ ਦਾ ਪਿਲਾਉਣਾ ਤੁਹਾਨੂੰ।
ਹੂੰ। ਮੱਝ ਦਾ ਦੁੱਧ, ਗਰਮੀ ਆਜੂ ਪੂਰੀ ਹੈ।
ਹਾਂ, ਦਾਲ ਚੀਨੀ ਪਾਉਂਗਾ ਵਿੱਚ, ਦਾਲ ਚੀਨੀ।
ਠੀਕ ਹੈ। ਹਾਂਜੀ, ਦਾਲਚੀਨੀ, ਹਾਂ।
ਹਾਂ, ਉਹਦੇ ਨਾਲ ਫਿਰ ਬਾਏ ਬਾਦੀ ਚੱਕ ਹੋ ਜਾਂਦੀ।
ਅੱਛਾ, ਦਾਲਚੀਨੀ ਗੈਲ ਬਾਏ ਦੀ ਚੱਕ ਹੋ ਜਾਂਦੀ ਹੈ।
ਹਾਂਜੀ,
ਅੱਛਾ ਅੱਛਾ, ਦੁੱਧ 'ਚ ਸਿੱਧੀ ਕਿ ਲੋਕ ਚਾਹ ਚੂਹ 'ਚ ਵੀ ਪਾ ਲੈਂਦੇ।
ਚਾਹ ਪੀਂਦੇ ਤਾਂ ਹੈ ਆਪਾਂ, ਕਰਦੀ ਖਰਾਬ ਹੈ ਇਹ।
ਹਾਂ, ਪਰ ਹੁਣ ਆਪਾਂ ਦੁੱਧ ਹੀ ਪੀਣਾ ਜਾ ਕੇ ਫਿਰ।
ਹਾਂ, ਦੁੱਧ ਹੀ ਪਿਲਾ ਲੂੰਗਾ।
ਲਓ ਦੁੱਧ ਪੀਵਾਂਗੇ ਜਾ ਕੇ ਜੀ। ਆ ਬੱਗੇ ਤੇ ਪਾਇਓ ਜੀ ਕੈਮਰਾ ਥੋੜਾ ਜਿਹਾ,
ਬਥੇਰਾ ਬਥੇਰਾ ਮਹਾਰਾਜ ਨੇ ਦਿੱਤਾ ਬਾਈ ਜੀ ਦੁੱਧ।
ਆ ਬੱਗੇ ਤੇ ਪਾਇਓ ਕੈਮਰਾ, ਮੈਂ ਕਿਹਾ ਦਿਖਾ ਦਈਏ। ਬੱਗੇ ਨਾਲ ਖੜਿਓ ਜਰਾ ਤੁਸੀਂ ਨਾਲ ਨੂੰ। ਹਾਂ, ਆ ਲਓ ਜੀ, ਇੱਦਾਂ ਪਾਓ ਜੀ ਕੈਮਰਾ ਦੋਹਾਂ ਤੇ ਜੀ। ਆਹ ਨਜ਼ਾਰਾ ਮੈਂ ਮੈਂ ਕਹਿੰਦਾ ਪੂਰਾ ਤੁਹਾਡੇ ਨਾਲ ਐਨ ਜੁੜਿਆ ਹੋਇਆ ਹੈ ਪੂਰਾ, ਇਮੋਸ਼ਨਲੀ ਹੈ ਜੀ।
ਹਾਂਜੀ ਹਾਂ, ਜੇ ਕੱਖ ਗਿਰ ਗਏ ਉੱਥੇ ਹੀ ਰੁਕ ਜਾਣਾ ਇਹਨੇ।
ਅੱਛਾ, ਉੱਥੇ ਰੁਕ ਜਾਣਾ ਇਹਨੇ।
ਹਾਂ, ਜੇ ਕੋਈ ਮੈਨੂੰ ਤੰਗੀ ਹੈ ਫੇਰ ਰੁਕ ਜਾਣਾ ਇਹਨੇ।
ਹੂੰ। ਅੱਛਾ, ਇਹਨੂੰ ਪਤਾ ਲੱਗ ਜਾਂਦਾ।
ਹਾਂ, ਵੀ ਵਜਨ ਉੱਧਰ ਉੱਧਰ ਹੋ ਗਿਆ। ਹੋਰ
ਅੱਛਾ, ਵਜਨ ਬੈਲੈਂਸ ਗੜਬੜ ਹੋ ਗਈ।
ਉਮਰ ਵੀ ਬਹੁਤ ਹੋ ਗਈ ਵਿਚਾਰੇ ਨੇ, ਬਹੁਤ ਸਾਥ ਦਿੱਤਾ ਇਹਨੇ।
ਹੂੰ।
ਪਹਿਲਾਂ ਤਾਂ ਹਲਾਂ ਹੁਲਾਂ ਨੂੰ ਵੀ ਤਿੰਨ ਤੇ ਸਾਡੇ ਕੋਲ, ਇੱਕ ਫਿਰ ਸਿਆਣਾ ਹੋ ਕੇ ਮੁੱਕ ਗਿਆ ਤਾਂ, ਇੱਕ ਫਿਰ ਦੇ ਤਾ ਤਾ ਅਸੀਂ, ਹੁਣ ਇਹ ਇਕੱਲਾ ਹੀ ਰਹਿ ਗਿਆ ਤਾ।
ਅੱਛਾ। ਹੂੰ ਹੂੰ। ਲਓ ਜੀ, ਚੱਲੀਏ ਜੀ ਫਿਰ, ਚਲੋ ਜੀ।
ਹਾਂਜੀ ਚਲੋ।